ਸਤਿ ਸ੍ਰੀ ਅਕਾਲ ਜੀ, ਲਾਡਾ ਡਿਸਕਸ਼ਨ ਰੇਡੀਓ ਪ੍ਰੋਗਰਾਮ ਕੇ ਵਿੱਚ ਮੈਂ ਸਾਰਿਆਂ ਦਾ ਕਰ ਰਿਹਾ ਮੈਂ ਸਵਾਗਤ। ਵੀਰ, ਜਿਤਨੇ ਮੇਰੇ ਵੀਰ ਭੈਣ ਭਾਈ ਮਾਰੇ ਗੈਲ ਜੁੜੇ ਵੇ, ਸਾਰਿਆਂ ਦਾ ਧੰਨਵਾਦ। ਔਰ ਵੀਰ, ਅੱਜ ਦੀਆਂ ਬੜੀਆਂ ਖਬਰਾਂ ਥਾਰੇ ਗੈਲ ਸਾਂਝੀਆਂ ਕਰ ਰਿਹਾ। ਔਰ ਪੰਜਾਬ ਤੇ ਕਿਤੇ ਵਧੀਆ ਧਰਤੀ ਕਾ ਦੁਨੀਆ ਕੇ ਵਿੱਚ ਕਿਤੇ ਹੈ ਨਹੀਂ, ਮੌਸਮ ਪੰਜਾਬ ਕਾ ਕਿਸੇ ਪਾਸੇ ਵੀ ਚਲੇ ਜਾਓ ਹੈ ਨਹੀਂ। ਔਰ ਮਿਹਨਤੀ ਲੋਕ ਵੀ ਕਾ ਇਸੇ ਮੁਲਕ ਕੇ ਵਿੱਚ ਰਹਾ। ਯੋ ਭਗਵੰਤ ਮਾਨ ਕਹਿ ਰਿਹਾ ਵੀਰ, ਕੱਲ ਭਗਵੰਤ ਮਾਨ ਕਾ ਬਿਆਨ ਸੁਣ ਰਿਹਾ ਥਾ ਮੈਂ। ਪੰਜਾਬ ਵਰਗੀ ਜਗ੍ਹਾ ਕਾ ਕਿਤੇ ਹੈ ਨਹੀਂ, ਮਾਰੇ ਦੇਸ਼ ਵਰਗੀ ਜਗ੍ਹਾ ਕਿਤੇ ਹੈ ਨਹੀਂ ਜਿੱਥਾ ਰੁੱਤਾਂ ਵੀ ਬਦਲੀ ਜਹਾਂ। ਔਰ ਮਿਹਨਤੀ ਲੋਕਾਂ ਦੀ ਗੱਲ ਕਰੋ ਵੀ ਬਹੁਤ ਜ਼ਿਆਦਾ। ਪਰ ਵੀਰ, ਇੱਕ ਬਾਤ ਦਾ ਗੁੱਸਾ ਨਾ ਕਰਿਓ ਮੇਰੀ ਕਾ ਵੀਰ, ਪੰਜਾਬ ਕੇ ਵਿੱਚ ਮੈਂ ਮਿਹਨਤੀ ਲੋਕ ਤੋਂ ਬਹੁਤ, ਇਸਕੇ ਵਿੱਚ ਮੈਂ ਕੋਈ ਦੋ ਰਾਏ ਨਹੀਂ। ਪਰ ਲੀਡਰ ਦੇਖ ਲਿਓ ਵੀਰ ਪੰਜਾਬ ਕੇ, ਇਹਨਾਂ ਨੇ ਪੰਜਾਬ ਨੂੰ ਲੁੱਟ ਕਾ ਖਾ ਲਿਆ ਹੈ, ਇਸਕੇ ਵਿੱਚ ਮੈਂ ਕੋਈ ਦੋ ਰਾਏ ਨਹੀਂ। ਔਰ ਜਿਤਨੇ ਗੱਪੀ, ਜਿਤਨੇ ਬੜੇ ਬੜੇ ਗੋਲੇ ਸਿੱਟਣੇ ਵਾਲੇ ਮੰਤਰੀ ਮਾਰੇ ਦੇਸ਼ ਕੇ ਵਿੱਚ ਪਾਏ ਜਾਂ ਭਾਰਤ ਕੇ ਅੰਦਰ, ਜਿਤਨੇ ਗੋਲੇ ਗਿਰਾ ਲਿਓ ਇਹਨਾਂ ਤੇ ਗਿਰਾ ਲਿਓ ਵੀਰ, ਜਿਤਨੀਆਂ ਬੜੀਆਂ ਬੜੀਆਂ ਛਡਾ ਲਿਓ, ਜਿਤਨੇ ਮਰਜ਼ੀ ਗੱਪ ਮਰਵਾ ਲਿਓ, ਮਾਰੇ ਦੇਸ਼ ਕੇ ਵਿੱਚ ਮੈਂ ਯੋ ਮੰਤਰੀ ਪਾਏ ਜਾਂ। ਔਰ ਅਫਸੋਸ ਪੰਜਾਬੀ ਬਾਹਰ ਜਾਣ ਵਾਸਤਾ ਕਾਲੇ, ਉਨ ਪਰ ਰੋਜ਼ਗਾਰ ਹੈ ਨਹੀਂ। ਪਰ ਮਾਰੇ ਮੰਤਰੀ ਜਿਹੜੇ ਇਸ ਚੀਜ਼ ਨੂੰ ਕਹਿੰਦੇ ਥੱਕਦੇ ਨਹੀਂ ਕਿ ਮਾਰੇ ਦੇਸ਼ ਮਾ ਤੋਂ ਆ ਕੇ ਗੋਰੇ ਕੰਮ ਕਰੇਂਗੇ, ਮਾਰੇ ਦੇਸ਼ ਮਾ ਆ ਕੇ ਅੰਗਰੇਜ਼ੀ ਬੋਲਣੇ ਵਾਲੇ ਕੰਮ ਕਰੇਂਗੇ। ਔਰ ਵਾਹ ਕਿਤੇ ਨਾ ਕਿਤੇ ਸੱਚਾ ਹੁੰਦਾ ਜਾਪ ਰਿਹਾ ਵੀਰ। ਤਾਂ ਹੀ ਜਸਟਨ ਟਰੂਡੋ ਇੰਟਰਨੈਸ਼ਨਲ ਸਟੂਡੈਂਟਸ ਨੂੰ ਔਰ ਮਾਰਕ ਮਿਲਰ ਕਹਿ ਰਿਹਾ ਕਾ ਥਾਮ ਉਰੇ ਤੇ ਪੜ੍ਹਾਈ ਕਰ ਕਰ ਆਪਣੇ ਦੇਸ਼ ਮਾ ਜਾ ਕਾ ਉੱਥਾ ਕੰਮ ਕਰੋ। ਮਤਲਬ ਜਿਹੜੇ ਉਰਾ ਅੰਗਰੇਜ਼ੀ ਬੋਲਣੇ ਆਈਲੈਟਸ ਬੈਂਡ ਵਾਲੇ ਜਿੰਨੇ ਛੋਕਰੇ ਛੋਕਰੀਆਂ, ਵਾਹ ਜਾ ਕੇ ਉੱਥਾ ਅੰਗਰੇਜ਼ੀ ਮਾ ਝੋਨਾ ਲਾਓ। ਯੋ ਹੀ ਕਹਿਣੇ ਦਾ ਮਤਲਬ ਹੋਇਆ ਨਾ। ਫਿਰ ਇਨ ਸਰਕਾਰਾਂ ਕੀ ਯੋ ਕਹਿ ਲੋ ਭਗਵੰਤ ਮਾਨ ਕੀ ਭਾਖਿਆ ਪੂਰੀ ਹੋ ਗਈ ਵੀਰ। ਇਸੀ ਕਰਕੇ ਮਾਰਕ ਮਿਲਰ ਅੱਜ ਫੇਰ ਕਹਿ ਰਿਹਾ ਕਹਾ ਵੀਰ ਉਰਾ ਕਾ ਤੁਹਾਨੂੰ ਪੱਕਾ ਰੱਖਣ ਵਾਸਤੇ ਨਹੀਂ ਮੰਨਣਾ, ਮੰਨੇ ਤੋਂ ਕਹਾ ਉਰੇ ਤੇ ਭੇਜਣ ਖਾਤਰ ਤੁਹਾਨੂੰ ਇਹ ਸਾਰੀ ਸੈਟਿੰਗ ਕਰੀ। ਔਰ ਯੋ ਕਹਿ ਲੋ ਵੀਰ ਕਿਤੇ ਨਾ ਕਿਤੇ ਇਹ ਪੂਰੀ ਤਿਆਰੀ ਵਿੱਢਤੀ। ਔਰ ਉਧਰ ਦੂਏ ਪਾਸੇ ਕਹਿ ਲੋ ਵੀਰ ਯੋ ਇਹ ਮੈਨੂੰ ਤਾਂ ਯੋ ਡਰ ਪੈ ਰਿਹਾ ਵੀ ਕਿਤੇ ਭਗਵੰਤ ਮਾਨ ਯੋ ਨਾ ਕਹਿ ਦੇ ਵੀ ਮੌਸਮ ਵੀ ਮੈਂ ਹੀ ਵਧੀਆ ਉਰਾ ਬਣਾ ਕੇ ਲਿਆਇਆ, ਮਾਰੇ ਝਾੜੂ ਵਾਲੀ ਸਰਕਾਰ ਨੇ ਪੰਜਾਬ ਕਾ ਮੌਸਮ ਵਧੀਆ ਕਰਿਆ, ਨਹੀਂ ਇਸ ਤੇ ਪਹਿਲਾਂ ਤਾਂ ਮੌਸਮ ਵੀ ਠੀਕ ਨਹੀਂ ਥਾ। 45 ਡਿਗਰੀ ਟੈਂਪਰੇਚਰ ਵੀਰ ਭਗਵੰਤ ਮਾਨ ਕੇ ਟਾਈਮ ਮਾ ਹੋਇਆ। ਯੋ ਵੀਰ ਵਧੀਆ ਮੌਸਮ ਇਹ ਕਹਿ ਸਕਾ ਇਸ ਨੂੰ ਵੀਰ। ਲੋਕ ਦੇਖ ਲਿਓ ਵੀਰ, ਯੋ ਫੁੱਲੇ ਗਰਮ ਕਰਾ ਰਹੇ ਇਤਰਾ ਭੁੰਨ ਗਏ ਸੜਕਾਂ ਕੇ ਉੱਪਰ। ਯੋ ਕਹਿ ਲੋ ਵੀਰ ਇਤਨੀ ਗਰਮੀ ਪਈ ਪੰਜਾਬ ਕੇ ਵਿੱਚ ਐਤਕੀ, ਸਾਰੇ ਰਿਕਾਰਡ ਅਗਲੇ ਪਿਛਲੇ ਟੁੱਟ ਕਾ ਵੀਰ ਇਹ ਤਲੇ ਗਿਰ। ਔਰ ਯੋ ਕਹਿ ਲੋ ਵੀਰ ਅੱਗਾ ਯੋ ਕਾਂਗਰਸ ਪਾਰਟੀ ਦਾ ਭਾਰਤ ਭੂਸ਼ਣ ਆਸੂ, ਇਸਕੀ ਵੀ ਗੱਲ ਸੁਣਾਵਾਂ ਤੁਹਾਨੂੰ ਇੱਕ।
ਇਸਨੇ ਵੀ ਵੀਰ ਬਹੁਤ ਗੁੱਸਾ ਕੱਢਿਆ ਆਪਣਾ ਔਰ ਕਹਿ ਰਿਹਾ ਵੀਰ ਯੋ ਦੇਖ ਲਿਓ ਹਮਾਰੀ ਪਾਰਟੀ ਕੇ ਵਿੱਚ ਜੇ ਏਕਾ ਹੁੰਦਾ, ਹਮਾਰੀ ਪਾਰਟੀ ਕੇ ਵਿੱਚ ਜੇ ਕਿਸੇ ਲੀਡਰ ਕੇ ਬਿਆਨ ਕੇ ਉੱਪਰ ਕੋਈ ਵਜਨ ਹੁੰਦਾ, ਮੰਨਣਾ ਕਾ ਜਿੱਤ ਲੈਣੀ ਥੀ ਕਹਾ ਯੂ ਜਲੰਧਰ ਵੈਸਟ ਵਾਲੀ ਸੀਟ, ਉੱਥਾ ਕਾ ਇਤਨੀ ਸੀਟਾਂ ਪਹਿਲਾਂ ਆਪਾਂ ਇਤਨੇ ਵੋਟਾਂ ਨਾਲ ਜਿੱਤੇਗਾ ਈਵ। ਔਰ ਉਧਰ ਰਾਜਾ ਵੜਿੰਗ ਜਿਹੜਾ ਕਾਂਗਰਸ ਕਾ ਪ੍ਰਧਾਨ, ਇਬ ਤੋਂ ਲੀਡਰਾਂ ਮੈਂ ਪਹਿਲਾਂ ਕਿਆ ਘਾਟਿਆ, ਲੀਡਰ ਤੋਂ ਵੀਰ ਬਿਆਨ ਦੇਣ ਲੱਗੇ ਸੋਚਦੇ ਵੀ ਉਹ ਬਿਆਨ ਦੇਣਾ ਬਣਾ ਜਾਂ ਨਹੀਂ ਦੇਣਾ ਬਣਾ, ਬਸ ਜੋ ਆਇਆ ਦਿਲ ਮਾ ਕਹਿ ਦਿਓ। ਇਬ ਰਾਜਾ ਵੜਿੰਗ ਕਹਿ ਰਿਹਾ ਥਾ ਕਿ ਜਲੰਧਰ ਵੈਸਟ ਵਾਲੀ ਸੀਟ ਹਮਾਰੀ ਪਾਰਟੀ ਨਾ ਜਿੱਤੀ, ਕਹਾ ਵੀਰ ਮੈਂ ਕਹਾ ਆਪਣੀ ਨਾ ਲੋਕ ਸਭਾ ਵਾਲੀ ਸੀਟ ਤੇ ਅਸਤੀਫਾ ਦੇ ਦਿਆਂ। ਦੱਸ ਇਤਨੀਆਂ ਮਿੰਨਤਾਂ ਤਰਲੇ ਕਰਕੇ ਪਤਾ ਨਹੀਂ ਕਿਸ ਤਰ੍ਹਾਂ ਇਹ ਵਿਚਾਰਾ ਜਿੱਤਿਆ, ਇਬ ਕਹ ਰਿਹਾ ਅਸਤੀਫਾ ਦੇ ਦਿਆਂਗਾ। ਇਬ ਦਵੇ ਅਸਤੀਫਾ ਵੀਰ, ਰਾਜਾ ਵੜਿੰਗ ਨੂੰ ਅਸਤੀਫਾ ਦੇਣਾ ਚਾਹੀਦਾ। ਮੈਂ ਕਹਿ ਰਿਹਾ ਜੇ ਜਲੰਧਰ ਹਾਰ ਕੇ ਇਸਕੀ ਜ਼ਿੰਮੇਵਾਰੀ ਮੇਰੀ, ਮੈਂ ਅਸਤੀਫਾ ਦਿਆਂਗਾ, ਦਓ ਅਸਤੀਫਾ। ਇਬ ਕਿੱਥਾ ਗਿਆ ਰਾਜਾ ਵੜਿੰਗ? ਸੁਣਿਆ ਕਿਤੇ ਰਾਜਾ ਵੜਿੰਗ ਕੀ ਕੋਈ ਬਾਤ? ਔਰ ਉਧਰ ਯੋ ਜਿਹੜਾ ਹਾਕੀ ਖੇਲੇ ਕਰਤਾ ਪ੍ਰਗਟ ਸਿੰਘ ਜਲੰਧਰ ਪੱਛਮੀ ਸੀਟ ਪਾਤੇ ਹਾਰ ਕੇ ਕਾਰਨਾਂ ਪਾ ਵਿਚਾਰ ਚਰਚਾ ਕਰ ਰਿਹਾ ਹੈਗਾ, ਹਮਾਰੀ ਤਾਂ ਪਾਰਟੀ ਮਾਂ ਕਾ ਇਤਨਾ ਹੋ ਗਿਆ ਉਤਨਾ ਹੋ ਗਿਆ। ਔਰ ਇੱਕ ਇੱਕ ਗੱਲ ਮੈਨੂੰ ਬੜੀ ਹੈਰਾਨ ਕਰ ਗਈ ਪ੍ਰਗਟ ਸਿੰਘ ਕੀ, ਚਲੋ ਹੈ ਸਿਆਣਾ ਬੰਦਾ ਵੀਰ, ਔਰ ਕਹਿ ਰਿਹਾ ਕਹਾ ਯੋ ਨਾ ਕਹਾ ਵੀਰ ਬਈ ਮਾਰੀ ਜਿਹੜੀ ਪਾਰਟੀ ਦੀ ਨਾ ਕਹਾ ਹਮਾਰੀ ਪਾਰਟੀ ਵੀ ਤਾਂ ਚਲੋ ਮਾੜਾ ਮੋਟਾ ਖਿੱਚਾ ਤਾਣੀ ਹੋਵਾ ਸਾਰੀ ਪਾਰਟੀਆਂ ਮਾ, ਪਰ ਕਹਿ ਰਿਹਾ ਉਹ ਜਿਹੜੀ ਨਾ ਸਮੇਂ ਕੀ ਸਰਕਾਰਾਂ ਨੇ ਬਹੁਤ ਤੰਗ ਕਰਿਆ ਮਾਨੂੰ, ਮਤਲਬ ਝਾੜੂ ਵਾਲਿਆਂ ਪਾ ਸਾਰਾ ਕਰਿਆ। ਕਹਿ ਰਿਹਾ ਇਹਨਾਂ ਨੇ ਬਹੁਤ ਧੱਕਾ ਕਰਿਆ, ਸਰਕਾਰੀ ਮਸ਼ੀਨਰੀ ਬਹੁਤ ਵਰਤੀ ਇਹਨਾਂ ਨੇ, ਲੈਣ ਦੇਣ ਕਰਕੇ ਪੁਲਿਸ ਪ੍ਰਸ਼ਾਸਨ ਦਾ ਫਾਇਦਾ ਚੱਕ ਕਾ ਯੋ ਲੋਕਾਂ ਨੂੰ ਡਰਾ ਧਮਕਾ ਕਾ ਵੋਟਾਂ ਪਵਾ ਲੀਆਂ ਕਾ ਤਾਂ ਹਾਰ ਗਏ। ਦੱਸ ਇਹ ਪ੍ਰਗਟ ਸਿੰਘ ਨੂੰ ਕੌਣ ਦੱਸੇ? ਥਮ ਕਹਿ ਰਹੇ ਵੀ ਕਾਂਗਰਸ ਪਾਰਟੀ ਜਲੰਧਰ ਕੀ ਜਿਹੜੀ ਇਹ ਲੋਕ ਸਭਾ ਸੀਟ ਚੰਨੀ ਜਿੱਤਿਆ ਜਿਹੜੀ, ਇਹ ਤੋਂ ਕਹਾ ਡੈਮੋਕ੍ਰੇਸੀ, ਵੀ ਲੋਕਾਂ ਨੇ ਡੈਮੋਕ੍ਰੇਸੀ ਨੂੰ ਵੋਟ ਪਾਈ, ਵਾਹ ਤੋਂ ਵੋਟ ਪਾਈ ਲੋਕਾਂ ਨੇ ਡੈਮੋਕ੍ਰੇਸੀ ਨੂੰ, ਥਾਰੀ ਪਾਰਟੀ ਨੂੰ ਹੈਂ। ਔਰ ਈਬ ਥਮ ਉਰੇ ਤੇ ਜਿਮਨੀ ਹਾਰ ਗਏ, ਇਬ ਜਿਮਨੀ ਸੀਟ ਕੇ ਉੱਪਰ ਥਮ ਕਰੇ ਕਾ ਸਰਕਾਰ ਨੇ ਪੈਸਾ ਖਿਲਾਇਆ, ਪੁਲਿਸ ਨੇ ਧੱਕੇਬਾਜ਼ੀ ਕਰੀ, ਮਨ ਤਾਂ ਸਮਝ ਮਾ ਨਹੀਂ ਆਂਦੀ, ਉਹ ਅਜੀਬ ਹੈ ਥਾਰੀ ਉਹ ਪੋਲਿਟਿਕਸ ਹੈ। ਔਰ ਵੋਟਰ ਰਿਸਪੈਕਟ ਕਰਾ ਆਲਵੇਜ ਹਰ ਪਾਰਟੀ ਦਾ, ਪਰ ਇਹ ਮੈਨੂੰ ਸਮਝ ਮਾ ਨਹੀਂ। ਪ੍ਰਗਟ ਸਿੰਘ ਨੇ ਵੀਰ ਬਿਨਾਂ ਗੇਂਦ ਤੇ ਗੋਲ ਕਰਨੇ ਦਾ ਇਸ਼ਾਰਾ ਕਰਨੇ ਕੀ ਕੋਸ਼ਿਸ਼ ਕਰੀ ਔਰ ਹਾਕੀ ਲੇਗਾ ਕੱਲਾ ਹੀ ਭੱਜ ਰਿਹਾ, ਗੇਂਦ ਪਿੱਛੇ ਹੀ ਰਹਿ ਗਈ ਵੀਰ, ਯੋ ਕਹਿ ਸਕਾਂ। ਔਰ ਉਧਰ ਚੰਦੂ ਮਾਜਰੇ ਕੀ ਤਾਂ ਸਮਝ ਮਾ ਨਹੀਂ ਆ ਰਹੀ ਵੀ ਚੰਦੂ ਮਾਜਰਾ ਕਹਿ ਰਿਹਾ ਮੈਂ ਅੱਗੇ ਤੇ ਵੋਟਾਂ ਨਹੀਂ ਲੜਨੀਆਂ, ਪਾਰਟੀ ਕੇ ਗੈਲ ਰਹਾਂਗਾ। ਇਹ ਜਿਹੜੇ ਬਣ ਰਹੇ ਕਾ ਇਹ ਜਿਹੜੇ ਅੱਗੇ ਇਹਨਾਂ ਨੇ ਬਣਾਈ ਪਾਰਟੀ ਬਣਾਣੇ ਫਿਰ ਰਹੇ ਵਿਰੋਧੀ ਜਿਹੜੇ ਇਹ ਕਾਦੀਆਂ ਕੇ ਆਪੋਜੀਟ ਖੜੇ ਹੋ ਗਏ ਜਿਹੜੇ। ਇਬ ਕਹਿ ਰਹੇ ਬਡਾਲੇ ਨੂੰ ਜਦ ਕਨਵੀਨਰ ਬਣਾਇਆ ਚੰਦੂ ਮਾਜਰਾ ਕਹਿ ਪਾ ਗਿਆ ਬੈਕ ਗੀਅਰ। ਚੰਦੂ ਮਾਜਰੇ ਲੱਗ ਰਿਹਾ ਤਾਂ ਮੰਨੂ ਬਣਾਵੇਂਗੇ ਪੂਰਾ ਲੰਬੜਦਾਰ, ਚੰਦੂ ਮਾਜਰੇ ਨੂੰ ਬਣਾਇਆ ਨੇ। ਇਸ ਕਰਕੇ ਵੀਰ ਕਹਿ ਰਹੀ ਉਹ ਤੱਤਾ ਹੋ ਗਿਆ। ਮੈਂ ਨਹੀਂ ਕਹਿ ਰਿਹਾ ਵੀਰ, ਜੋ ਬੱਬੀ ਬਾਦਲ ਕਹਿ ਰਿਹਾ।
ਬੱਬੀ ਬਾਦਲ ਸਾਹਿਬ ਜਾਣਾ ਤਾਂ ਬੱਬੀ ਬਾਦਲ ਝਾੜੂ ਵਾਲਿਆਂ ਮੈਂ ਲੰਘ ਗਿਆ ਹੀ। ਔਰ ਇਸਕੀ ਤਾਂ ਮੈਂ ਇੱਕ ਗੱਲ ਸੁਣਤਾ ਵੀਰ ਬੜਾ ਹੈਰਾਨ ਹੋਇਆ। ਬੱਬੀ ਬਾਦਲ ਕਈ ਵਾਰ ਬੰਦਿਆਂ ਨੂੰ ਨਾ ਵੀਰ ਇੰਟਰਵਿਊ ਦਿੰਦੇ ਵੇ, ਉਦਾਹਰਨਾਂ ਦਿੰਦੇ ਵੇ, ਯੋ ਮਾਨ ਮਰਿਆਦਾ ਵੀ ਬੰਦੇ ਭੁੱਲ ਜਾਣ, ਜੋ ਜੋਸ਼ ਮਾ ਆ ਜਾਂ ਵੀਰ, ਪਤਾ ਹੀ ਨਹੀਂ ਲੱਗਦਾ ਵੀ ਉਹ ਗੱਲ ਇੰਟਰਵਿਊ ਮਾ ਕਹਿਣੀ ਜਾਂ ਨਹੀਂ ਕਹਿਣੀ। ਉੱਥਾ ਇੰਟਰਵਿਊ ਮਾ ਬੱਬੀ ਬਾਦਲ ਇੱਕ ਉਦਾਹਰਨ ਦੇ ਰਿਹਾ ਵੀਰ, ਕਹਿ ਰਿਹਾ ਕਾ ਜੇ ਜਨਾਨੀ ਕਾ ਜਦ ਕੁੜੀ ਕਾ ਪ੍ਰੈਗਨੈਂਟ ਹੋਵਾ ਨਾ, ਕਾ ਜਿਸਕੀ ਜਵਾਕ ਠਹਿਰ ਜਾ, ਇਸਕਾ ਹੀ ਢਿੱਡ ਜਾ ਬੜਾ ਹੋ ਜਾ, ਕਾ ਢਿੱਡ ਪਾ ਜੇ ਆਇਓਡੈਕਸ ਮਲੇਂਗੇ ਫਿਰ ਆਇਓਡੈਕਸ ਮਲ ਕਾ ਥੋੜੀ ਦਰਦ ਘਟੇਗਾ, और इसने तो डॉक्टरी सहायता देनी पड़ेगी फिर इसका दर्द घटेगा। ਬਸ ਮੈਨੂੰ ਸਮਝ ਨਹੀਂ ਆਉਂਦੀ ਤਾਂ ਵੀ ਸਿਆਣਾ ਬਿਆਣਾ ਬੰਦਾ ਦੱਸ ਯਾਰ ਤਾਂ ਕਿਸ ਤਰ੍ਹਾਂ ਦੀ ਉਦਾਹਰਨਾਂ ਉਹਦਾ ਬੈਠ ਕੇ ਦੇ ਰਿਹਾ ਹੈ, ਹੈ ਕੋਈ ਗੱਲ? ਫਿਰ ਕਹਿੰਦੇ ਆ ਵੀ ਬੰਦੇ ਕੇ ਨਾ ਵਿਚਾਰਾਂ ਤੇ ਪਤਾ ਲੱਗ ਜਾ ਬੰਦਾ ਕਿਸ ਤਰ੍ਹਾਂ ਕੀ ਮਤਲਬ ਵਾਹ ਆਪਣੀ ਛਵੀ ਰੱਖਾ ਹੈ। ਵੀ ਦੱਸੋ ਵੀ ਤੁਹਾਨੂੰ ਜੋ ਕਹਿਣੇ ਕੀ ਗੱਲ ਹੈ ਕੋਈ, ਦੱਸ ਅੰਦਰੋਂ ਕਿਸ ਤਰ੍ਹਾਂ ਦਾ, ਕਿਸ ਤਰ੍ਹਾਂ ਕੇ ਥਾਰੇ ਅੰਦਰ ਤੇ ਵਿਚਾਰ ਕਿਰਦਾਰ ਕਿਸ ਤਰ੍ਹਾਂ ਦਾ ਥਾਰੀ ਭਾਸ਼ਾ ਤੇ ਪਤਾ ਲੱਗਦਾ ਵੀ ਤਾਂ ਉਦਾਹਰਨ ਦੇਣੀ ਵੀ ਚੱਜ ਕੀ ਦੇ ਲੈ ਉਦਾਹਰਨ ਨਾ ਬੋਲ, ਇਸ ਤੇ ਚੰਗਾ ਨਾ ਉਦਾਹਰਨ ਦੇ, ਬਣ ਗਿਆ ਨਾ ਮਜ਼ਾਕ ਹੈ। ਔਰ ਬੱਬੀ ਬਾਦਲ ਯੋ ਇਸ ਨੂੰ ਟਿਕਟ ਮਿਲੀ ਨਹੀਂ ਤਾਂ ਹੀ ਅਕਾਲੀ ਦਲ ਛੱਡ ਕੇ ਉੱਥੇ ਲੰਘ ਗਿਆ ਦੂਈ ਪਾਰਟੀ ਦੇ ਵਿੱਚ। ਇਹ ਵੀ ਉਹ ਕਹਿ ਰਿਹਾ ਅਕਾਲੀਆਂ ਦਾ ਮੈਨੂੰ ਇਹੋ ਟੈਨਸ਼ਨ ਹੋ ਗਈ, ਵਾਹ ਟੈਨਸ਼ਨ ਦੱਸ। ਇਹ ਮੈਨੂੰ ਲੱਗ ਰਿਹਾ ਝਾੜੂ ਵਾਲਿਆਂ ਨੂੰ ਛੱਡ ਕੇ ਵੀਰ ਇੱਧਰ ਆਣੀ ਪਲਾਨ ਬੱਬੀ ਬਾਦਲ ਉੱਧਰ ਜਾਏਗਾ। ਔਰ ਬਾਕੀ ਦੇਖ ਲਿਓ ਵੀਰ, ਯੋ ਇਬ ਜਦ ਪ੍ਰਧਾਨ ਹੋਏ ਕਰਦਾ ਸੁਖਬੀਰ ਬਾਦਲ ਅਕਾਲ ਤਖਤ ਸਾਹਿਬ ਕਾ ਪੇਸ਼ ਹੋਵੇਗਾ ਦੱਸ, ਇਹ ਤਾਂ ਪਹਿਲਾਂ ਹੀ ਇਸਕੇ ਉੱਪਰ ਰੌਲਾ ਪੈ ਰਿਹਾ ਦੱਸ। ਯੋ ਕੋਈ ਜਥੇਦਾਰ ਕੀ ਹੈ ਹਿੰਮਤ ਵੀ ਤੁਹਾਨੂੰ ਯੋ ਲਾ ਰਹੇ ਜੀ ਸੇਵਾ ਆਪਾਂ ਜਾਂ ਯੋ ਤੁਹਾਨੂੰ ਉਰਾ ਸਜ਼ਾ ਲਾ ਰਹੇ, ਕਹਿ ਦੇਗਾ ਕੋਈ ਵੀਰ? ਮੈਨੂੰ ਤਾਂ ਲੱਗਦਾ ਨਹੀਂ ਵੀਰ। ਇਹ ਦੇਖ ਲੈ ਵਿਰੋਧੀ ਧਿਰ ਹਮੇਸ਼ਾ ਕਹੇ ਕਰਤਾ ਕਹਾ ਵੀ ਉਹ ਬਾਦਲਾ ਕੇ ਨਾ ਕਹਾ ਵੀ ਯੋ ਲਿਫਾਫੇ ਮਾਂ ਤੇ ਜਥੇਦਾਰ ਨਿਕਲਾ। ਇਹ ਭਗਵੰਤ ਮਾਨ ਤੇ ਕਿਤਨੀ ਵਾਰ ਸੁਣਿਆ ਮੈਂ, ਬਾ ਕਹਿ ਰਹਾ ਕਿ ਪ੍ਰਧਾਨ ਤੋਂ ਕਹਾ ਇਨਕੇ ਲਿਫਾਫਿਆਂ ਮਾਂ ਤੇ ਨਿਕਲਾ। ਵੀ ਇਹ ਜਥੇਦਾਰ ਜਿਹੜੇ ਲਾਏ ਵੇ ਉੱਥਾ, ਯੋ ਫਿਰ ਕਹਿ ਦੇਂਗੇ ਵੀ ਤੈਨੂੰ ਤਨਖਾਹੀਆ ਲਾ ਦੇਂਗੇ ਆਪਾਂ, ਯੋ ਕਰ ਦੇਂਗੇ ਦੱਸ ਹੈ। ਜਿਹੜੇ ਬੰਦੇ ਮਤਲਬ ਕਹਿ ਲਿਓ ਝੂਠੀ ਮਾਫੀ ਯੋ ਸਰਸੇ ਵਾਲੇ ਦੇ ਸਕਾਂ, ਫਿਰ ਉਹ ਬੰਦੇ ਵੀਰ ਦੱਸ ਯੋ ਸੁਖਬੀਰ ਬਾਦਲ ਨੂੰ ਕਿਆ ਸਜ਼ਾ ਲਾਵੇਂਗੇ? ਮੈਂ ਤਾਂ ਇਸ ਚੀਜ਼ ਨੂੰ ਲੈ ਕੇ ਹੈਰਾਨ ਹੋ ਰਿਹਾ। ਇਹ ਹੋ ਜਾਏਗਾ ਇਸ ਤਰ੍ਹਾਂ, ਬਾਕੀ ਦੇਖ ਲੈਂਗੇ। ਪਰ ਯੋ ਬਾਤ ਹੈ ਬਾਦਲ ਸਾਹਿਬ ਨੂੰ ਬੇਨਤੀ ਕਰ ਰਿਹਾ ਬੱਬੀ ਨੂੰ ਵੀ ਤਾਂ ਵੀਰ ਉਹ ਜਿਹੜੀਆਂ ਬੀਬੀਆਂ ਕੇ ਪ੍ਰੈਗਨੈਂਟ ਦੀਆਂ ਉਦਾਹਰਨਾਂ ਘੱਟ ਦੇ, ਮਜ਼ਾਕ ਬਣ ਜਾਏ ਕਿਆ ਫਾਇਦਾ। ਤਾਂ ਹਲੇ ਨਵਾਂ ਨਵਾਂ ਉੱਠਿਆ ਵੀਰ, ਖਾਲੀ ਇਸੀ ਚੀਜ਼ ਦਾ ਇਸ਼ੂ ਬਣ ਗਿਆ ਤਾਂ ਵੋਟਾਂ ਮੰਗਣ ਵੀ ਜਾਣਾ ਲੋਕਾਂ ਦੇ ਘਰਾਂ, ਲੋਕਾਂ ਨੇ ਕਹਿਣਾ ਇਹ ਤਾਂ ਤੀਵੀਆਂ ਕੇ ਢਿੱਡ ਦੇਖ ਦੇਖ ਕੇ ਉਹਨਾਂ ਉਦਾਹਰਨਾਂ ਦਿਆ। और उधर भी शराब की बोतल पीने वाले का जत्थेदार की नियुक्ति करेंगे। यो अकाली दल का विरोधी धड़ा इन्होंने रौला ਚੱਕਿਆ ਵੀਰ, ਮਾਫੀਨਾਮਾ ਮਾਫੀਨਾਮਾ ਵਿਰੋਧੀ ਕਰੇਗਾ ਮਾਫੀਨਾਮਾ ਤਾਂ ਦਲਜੀਤ ਚੀਮਾ ਲਿਖੀ ਫਿਰ ਰਿਹਾ ਕਾ ਅਕਾਲ ਤਖਤ ਪਰ ਜਥੇਦਾਰ ਨੇ ਪੜ੍ਹਨਾ ਬਸ।
ਮਾਫੀ ਮੰਗਾ ਕੇ ਦੱਸ ਵੀ ਲੋਕਾਂ ਨੇ ਇਹਨੂੰ ਘਰਾਂ ਬਿਠਾਇਆ ਤਾ ਵੀਰ। ਇਹ ਦੁਬਾਰਾ ਹੀ ਉਹ ਸਾਰੇ ਪਾਪੜ ਵੇਲਣੇ ਇਹਨਾਂ ਨੇ ਸ਼ੁਰੂ ਕਰੇ। ਅੱਜ ਜਥੇਦਾਰਾਂ ਵਾ ਜ਼ੋਰ ਲਾਇਆ ਵਾ। ਦੱਸ ਇਹ ਇਹਨਾਂ ਨੇ ਜਦ ਵਿਹਲੇ ਕਰਕੇ ਘਰਾਂ ਭੇਜ ਤਿਆ ਲੋਕਾਂ ਨੇ ਵੀ ਤੁਹਾਨੂੰ ਨਹੀਂ ਆਪਾਂ ਨੇ ਅੱਗਾ ਲੈ ਕੇ ਜਾਣਾ, ਇਹ ਥਾਂ ਕਿਉਂ ਤਰਲੋ ਮੱਛੀ ਹੋ ਰਹੇ ਵੀਰ। और उधर सुखबीर बादल का जे माफी देती का ਆਪਾਂ का इसका विरोध करेंगे। ਦਮਦਮੀ ਟਕਸਾਲ ਅਜਨਾਲਾ ਦਾ ਮੁਖੀ ਭਾਈ ਅਮਰੀਕ ਸਿੰਘ ਹੀ ਉਹ ਬਾਤ ਕਹਿ ਰਿਹਾ ਵੀ। ਬਲ ਤੋਂ ਅਮਰੀਕ ਸਿੰਘ ਕੀ ਸਮਝ ਮਾ ਨਹੀਂ ਆਂਦੀ। ਚੰਗੀ ਗੱਲ, ਚਲੋ ਵੀਰ, ਸਜ਼ਾ ਜਿਸਕੀ ਗਲਤੀ ਕਰੀ ਉਸਨੂੰ ਸਜ਼ਾ ਬਣਾ, ਉਸਨੂੰ ਸਜ਼ਾ ਮਿਲਣੀ ਵੀ ਚਾਹੀਦੀ। ਪਰ ਇਸ ਤੇ ਪਹਿਲਾਂ ਬਾਦਲ ਪ੍ਰਾਈਵੇਟ ਲਿਮਟਿਡ ਕੰਪਨੀ ਜਦ ਹੀ ਉਹ ਆਪਣੀ ਚਲਾ ਰਹੀ ਥੀ, ਜਦ ਭਾਈ ਸਾਹਿਬ ਥਮ ਕਿੱਥੇ ਤੇ, ਜਦ ਕਿਉਂ ਨਹੀਂ ਬੋਲੇ? ਜਦ ਵੀ ਥਾਨਾ ਇਤਨਾ ਹੀ ਪੁਰਜੋਰ ਰੋਲਾ ਪਾਣਾ ਦਾ ਵੀਰ, ਪਰ ਨਹੀਂ, ਇਹ ਟਾਈਮ ਜਿਸ ਤਰ੍ਹਾਂ ਦਾ ਉਸ ਤਰ੍ਹਾਂ ਦੀ ਸਿਆਸਤ ਚੱਲ ਪਈ। ਔਰ ਉਧਰ ਵੀਰ ਇਹ ਕੇਜਰੀਵਾਲ ਕੀ ਘਰ ਵਾਲੀ ਨੇ ਪੰਜ ਗਰੰਟੀਆਂ ਜਿਹੜੀਆਂ ਦਿੱਤੀਆਂ, ਇਸ ਚੀਜ਼ ਲੇਗਾ ਪੰਜਾਬ ਕੇ ਵਿੱਚ ਮੈਂ ਰੌਲਾ ਪੈਣ ਲੱਗ ਗਿਆ। ਬੁੜੀਆਂ ਮਾਰੇ ਪਿੰਡ ਵਾਲੀ ਈਸਰੋ ਬੁੜੀ ਫੇਰ ਆਈ ਮੇਰੇ ਪਾਸ, ਕਹਿ ਰਹੀ ਵੀ ਦੱਸ ਮੈਂ ਆਪਣਾ ਆਧਾਰ ਕਾਰਡ ਹਰਿਆਣੇ ਕਾ ਕਰਵਾਵਾਂ। ਮੈਂ ਕਹਾ ਤੇ ਬੀਬੀ ਕਹੀ ਤੂੰ ਕੇਜਰੀਵਾਲ ਕੀ ਘਰ ਵਾਲੀ ਕਹਿ ਰਹੀ ਹਾਂ ਬਈ ਉੱਥਾ ਹਰਿਆਣੇ ਮਾ ਦਵੇਂਗੇ 11-1100 ਕਾ ਹੈ, फिर तो उधर का आधार कार्ड बनवाना पवेगा। मैं ना बीबी यो तो नहीं हो सकता। कह रही ले आज तो केजरीवाल की घर वाली ने यो बात कही बंदे की जनानी का घर में उसकी ज़्यादा चला। फिर मैं कहा बीबी पै जा टिक्का, जे इसकी जनानी ने केजरीवाल की ने ऐलान करया भाई 1100-1100 हरियाणा के बिच देना, फिर पूरा पंजाब के विच में भी तो भगवंत मान की घर वाली ने कहा 1100-1100 देना, मन हजार हजार देना, ਤਾਂ ਜਾ ਕੇ ਉਹ ਈਸਰੋ ਬੁੜੀ ਟਿਕੀ ਨਹੀਂ। ਬੁੜੀ ਨੇ ਜੱਬ ਪਾ ਲਿਆ ਮੈਨੂੰ, ਕਰੀ ਲਾਡੇ ਤੈਨੂੰ ਤੇਰੇ ਕਾਇਦੇ ਕਾ ਮੈਂ ਵੋਟ ਪਾਈ ਹਾਂ, ਮੈਨੂੰ ਤਾਂ ਕੋਈ ਫਾਇਦਾ ਹੀ ਨਹੀਂ ਹੋਇਆ ਕਿਸੇ ਚੀਜ਼ ਦਾ। ਦੱਸ ਕਾ ਇਸਕਾ ਇਹ ਮੈਨੂੰ ਗੱਲ ਕੱਢ ਕਦੇ ਮਸਾਂ ਮਸਾਂ ਬੁੜੀ ਆਪਣੇ ਗਲ ਤੇ ਤਾਰੀ ਮੈਂ। ਚਲੋ ਗਏ ਲਾਡਾ ਡਿਸਕਸ਼ਨ ਜਿਹੜੀ ਪ੍ਰੋਗਰਾਮ ਕੇ ਵਿੱਚ ਮੈਂ ਯੋ ਅੱਜ ਦੀਆਂ ਬੜੀਆਂ ਖਬਰਾਂ। ਚੈਨਲ ਨੂੰ ਕਰ ਦਿਓ ਫਿਰ ਸਬਸਕ੍ਰਾਈਬ, ਇਤਰੀ ਪ੍ਰੋਗਰਾਮ ਚੱਲਦਾ ਰਹੇਗਾ ਥਰੇ ਗੱਲ। ਲਾਡੇ ਪੁਆਧੀ ਕੇ ਸਾਰਿਆਂ ਨੂੰ ਵੀਰ ਪਿਆਰ ਔਰ ਸਤਿਕਾਰ ਭਰੀ ਸਤਿ ਸ੍ਰੀ ਅਕਾਲ।